ਜੈ ਹਿੰਦ ਦੋਸਤੋ, ਮੈਂ ਪ੍ਰੀਤਮ ਸਿੰਘ, ਪ੍ਰੀਤਮ ਫਿਟ ਆਰਮੀ ਦਾ ਫਾਊਂਡਰ ਇੰਸਟ੍ਰਕਟਰ। ਦੋਸਤੋ, ਇਹ ਵੀਡੀਓ ਉਹਨਾਂ ਕੁੜੀਆਂ ਦੇ ਲਈ ਆ ਜਿਨ੍ਹਾਂ ਨੇ ਦੋ ਹਜ਼ਾਰ ਚੌਵੀ ਦੀ ਭਰਤੀ ਦੇ ਲਈ ਹੈ ਜਿਹੜਾ ਪੰਜਾਬ ਪੁਲਿਸ ਦੇ ਲਈ ਅਪਲਾਈ ਕਰਨਾ ਹੈ, ਠੀਕ ਹੈ। ਤੇ ਫਿਜ਼ੀਕਲ ਪ੍ਰੀਤਮ ਫਿਟ ਆਰਮੀ ਅਕੈਡਮੀ ਦੇ ਵਿੱਚ ਫਿਜ਼ੀਕਲ ਟ੍ਰੇਨਿੰਗ ਬੈਚ ਜਿਹੜਾ ਸਟਾਰਟ ਹੋ ਚੁੱਕਿਆ। ਕੁੜੀਆਂ ਦੇ ਰਹਿਣ ਦੇ ਲਈ ਸਪੈਸ਼ਲ ਪ੍ਰਬੰਧ ਹੈ, ਖਾਣ ਪੀਣ ਦਾ ਸਾਰਾ ਸਿਸਟਮ ਕੀਤਾ ਗਿਆ, ਠੀਕ ਹੈ। ਤੇ ਤੁਸੀਂ ਜੇ ਦੋ ਹਜ਼ਾਰ ਚੌਵੀ ਦੀ ਭਰਤੀ ਦੇ ਵਿੱਚ ਫਿਜ਼ੀਕਲੀ ਫਿੱਟ ਹੋਣਾ ਹੈ, ਠੀਕ ਹੈ, ਤੁਸੀਂ ਆਪਣੀ ਅਕੈਡਮੀ ਦੇ ਰਿਜ਼ਲਟ ਪਿਛਲੀ ਵਾਰ ਦੇ ਵਿੱਚ ਤੁਸੀਂ ਦੇਖਿਆ ਹੀ ਹੈ ਕਿ ਸਭ ਤੋਂ ਜ਼ਿਆਦਾ ਅਕੈਡਮੀ ਦੇ ਵਿੱਚ ਸਿਲੈਕਸ਼ਨਸ ਆਪਣੀ ਅਕੈਡਮੀ ਦੇ ਹੋਈਆਂ ਨੇ, ਠੀਕ ਹੈ। ਤੁਸੀਂ ਦੋਸਤੋ ਦੇਖ ਹੀ ਲਿਆ ਪੰਜਾਬ ਪੁਲਿਸ ਦੋ ਹਜ਼ਾਰ ਤੇਈ ਦੇ ਵਿੱਚ ਜਿਹੜੇ ਕੁੜੀਆਂ ਦਾ ਟਰਾਇਲ ਦੇ ਵਿੱਚ ਹਾਲ ਸੀਗਾ, ਠੀਕ ਹੈ, ਬਹੁਤ ਹੀ ਘੱਟ ਕੁੜੀਆਂ ਨੇ ਟਰਾਇਲਸ ਆ ਜਿਹੜੇ ਕਲੀਅਰ ਕੀਤੇ ਨੇ, ਠੀਕ। ਅਤੇ ਜਿਵੇਂ ਲਾ ਲਓ ਵੀਹ ਦਾ ਗਰੁੱਪ ਸੀਗਾ, ਦੋ ਇੱਕ ਇੱਦਾਂ ਕਰਕੇ ਕੁੜੀਆਂ ਟਰਾਇਲਸ ਕਲੀਅਰ ਕੀਤੇ ਨੇ। ਬੱਚੇ ਕੀ ਆ, ਸਟੱਡੀ 'ਤੇ ਬਹੁਤ ਜ਼ਿਆਦਾ ਫੋਕਸ ਕਰ ਲੈਂਦੇ ਨੇ ਅਤੇ ਉਸ ਤੋਂ ਬਾਅਦ ਆ ਫਿਜ਼ੀਕਲ ਵਰਕਆਊਟ ਬਿਲਕੁਲ ਜ਼ੀਰੋ ਹੋ ਜਾਂਦਾ ਉਹਨਾਂ ਦਾ। ਤਾਂ ਇਸ ਕਰਕੇ ਜ਼ਰੂਰੀ ਆ, ਜੇ ਤੁਹਾਨੂੰ ਲੱਗਦਾ ਕਿ ਤੁਹਾਡਾ ਸਟੱਡੀ ਹੈ ਜਿਹੜਾ ਗੁੱਡ ਹੈ, ਠੀਕ ਹੈ, ਤੁਸੀਂ ਕਰ ਲਓਗੇ ਐਗਜ਼ਾਮ ਨਾਲ ਈਜ਼ੀਲੀ ਕਲੀਅਰ ਕਰ ਲਓਗੇ, ਠੀਕ ਹੈ, ਤਾਂ ਤੁਸੀਂ ਆਪਣਾ ਫਿਜ਼ੀਕਲ ਤਿਆਰੀ ਜਿਹੜੀ ਹੁਣ ਤੋਂ ਜਾਰੀ ਰੱਖੋ। ਤੁਸੀਂ ਆਪਣੇ ਸਰੀਰ ਵੱਲ ਦੇਖੋ ਕਿ ਤੁਸੀਂ ਇੱਕ ਦਾ ਜਦੋਂ ਪੰਜਾਬ ਪੁਲਿਸ ਰਿਜ਼ਲਟ ਅਨਾਊਂਸ ਕਰਦੀ ਹੈ ਕਿ ਦਸ ਦਿਨ ਪੰਦਰਾਂ ਦਿਨ ਰਹਿ ਗਏ ਜੀ, ਹੁਣ ਤੁਸੀਂ ਆਪਣਾ ਫਿਜ਼ੀਕਲ ਦੇਣਾ ਸਾਰਾ, ਤੁਸੀਂ ਦੇਖੋ ਕਿ ਤੁਸੀਂ ਉਹਨਾਂ ਟਾਈਮ ਦੇ ਵਿੱਚ ਪ੍ਰੈਪਰੇਸ਼ਨ ਕਰ ਲਓਗੇ। ਜੇ ਨਹੀਂ ਕਰ ਸਕਦੇ ਤਾਂ ਤੁਸੀਂ ਅੱਜ ਜਿਹੜੀ ਅਕੈਡਮੀ ਜੁਆਇਨ ਕਰੋ, ਆਪਣੀ ਫਿਜ਼ੀਕਲ ਫਿਟਨੈਸ ਨੂੰ ਜਿਹੜਾ ਮਸਟ ਇੰਪੋਰਟੈਂਟ ਰੱਖੋ, ਕਿਉਂਕਿ ਬੈਲਟ ਜੋਬ ਹੈ ਜੀ ਇਹ, ਠੀਕ ਹੈ। ਦੂਸਰਾ ਤੁਹਾਨੂੰ ਪਤਾ ਪੰਜਾਬ ਪੁਲਿਸ ਦਾ ਜਿਹੜਾ ਫਿਜ਼ੀਕਲ ਹੈ, ਸਪੈਸ਼ਲੀ ਕੁੜੀਆਂ ਦੇ ਲਈ, ਜੇ ਤੁਸੀਂ ਬਿਲਕੁਲ ਬਿਗਨਰ ਲੈਵਲ ਤੋਂ ਤਾਂ ਤੁਹਾਨੂੰ ਐਟਲੀਸਟ ਤਿੰਨ ਦੋ ਤਿੰਨ ਮਹੀਨੇ ਨੋਰਮਲ ਜਿਹੀ ਗੱਲ ਆ ਤੁਹਾਨੂੰ ਫਿਟਨੈਸ ਦੇ ਲਈ ਚਾਹੀਦੇ ਹੀ ਚਾਹੀਦੇ ਨੇ। ਜ਼ੀਰੋ ਟਾਈਮ 'ਤੇ ਕੁਛ ਨਹੀਂ ਹੁੰਦਾ ਹੈਗਾ, ਠੀਕ ਹੈ। ਜੇ ਤੁਹਾਡਾ weight ਬਹੁਤ ਜ਼ਿਆਦਾ ਅਪ ਹੈ ਤਾਂ ਤੁਹਾਨੂੰ ਸਭ ਤੋਂ ਪਹਿਲਾਂ ਤਾਂ ਆਪਣੇ weight 'ਤੇ ਕੰਮ ਕਰਨਾ ਹੀ ਪੈਣਾ, ਠੀਕ ਹੈ ਜੀ। ਤਾਂ ਤੁਸੀਂ ਆਪਣੀ ਤਿਆਰੀ ਹੈ ਜਿਹੜੀ ਅੱਜ ਤੋਂ ਹੀ ਮੇਰੇ ਨਾਲ ਸ਼ੁਰੂ ਕਰੋ, ਠੀਕ ਹੈ। ਪ੍ਰੀਤਮ ਫਿਟ ਆਰਮੀ ਅਕੈਡਮੀ ਦੇ ਵਿੱਚ ਬੈਚ ਜਿਹੜੇ ਸਟਾਰਟ ਹੋ ਚੁੱਕੇ ਨੇ, ਖਾਣਾ ਪੀਣਾ ਰਹਿਣਾ ਸਹਿਣਾ ਸਾਰਾ ਕੁਛ ਪ੍ਰਬੰਧ ਹੈਗਾ ਜੀ ਆਪਣੇ ਕੋਲ। ਆ ਨੀਚੇ ਤਾਂ ਨੰਬਰ ਹੈ ਡਿਸਪਲੇ ਹੋ ਰਿਹਾ, ਤੁਸੀਂ ਇਸ 'ਤੇ ਕੰਟੈਕਟ ਕਰ ਸਕਦੇ ਹੋ। ਕੁਛ ਵੀ ਇਨਕੁਆਇ ਕੁਐਰੀ ਹੈ, ਕੋਈ ਕੁਛ ਵੀ ਹੈ, ਤੁਸੀਂ WhatsApp 'ਤੇ ਮੈਸੇਜ ਕਰਕੇ ਪੁੱਛ ਸਕਦੇ ਹੋ, ਕਿਸੇ ਵੀ ਟਾਈਮ ਕਾਲ ਕਰ ਸਕਦੇ ਹੋ। ਮੇਰਾ ਮਿਸ਼ਨ ਹੈ ਪੰਜਾਬ ਪੁਲਿਸ ਵਰਦੀ, ਤਾਂ ਮੈਨੂੰ ਕੁਝ ਇਸ ਤਰ੍ਹਾਂ ਦੇ ਕੈਂਡੀਡੇਟ ਚਾਹੀਦੇ ਨੇ ਜਿਹੜੇ ਕਿ ਸੁਪਨੇ ਨੂੰ ਜੇ ਤੁਸੀਂ ਆਪਣਾ ਪੂਰਾ ਕਰਨਾ ਤਾਂ ਮੈਂ ਤੁਹਾਡੇ ਹਮੇਸ਼ਾ ਨਾਲ ਖੜ੍ਹਾ, ਮੋਢੇ ਨਾਲ ਮੋਢਾ ਜੋੜ ਕੇ। ਤਾਂ ਤੁਸੀਂ ਅੱਜ ਹੀ ਜਿਹੜਾ ਜੁਆਇਨ ਕਰੋ ਅਕੈਡਮੀ। ਜੇ ਤੁਸੀਂ ਵੀ ਦੋਸਤੋ ਚਾਹਵਾਨ ਹੋ ਤਾਂ ਤੁਸੀਂ ਸਭ ਤੋਂ ਪਹਿਲਾਂ ਤਾਂ ਅਕੈਡਮੀ ਜਿਹੜਾ ਵਿਜ਼ਿਟ ਕਰੋ, ਠੀਕ ਹੈ। ਉਸ ਤੋਂ ਬਾਅਦ ਜੇ ਤੁਹਾਨੂੰ ਸਾਰਾ ਕੁਝ ਸਿਸਟਮ ਸਭ ਕੁਛ ਓਕੇ ਸਹੀ ਸਹੀ ਲੱਗਦਾ ਤਾਂ ਉਸ ਤੋਂ ਬਾਅਦ ਹੀ ਤੁਸੀਂ ਜਿਹੜੀ ਅਕੈਡਮੀ ਜੁਆਇਨ ਕਰੋ। ਐਂਡ ਬਹੁਤ ਹੀ ਘੱਟ ਫੀਸ ਦੇ ਵਿੱਚ ਬਹੁਤ ਹੀ ਵਧੀਆ ਤਿਆਰੀ, ਪ੍ਰੀਤਮ ਫਿਟ ਆਰਮੀ ਅਕੈਡਮੀ।